ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਕੀ ਸਾਧ ਸੰਗਤ, ਅੱਜ ਦਾ ਪ੍ਰਕਰਨ ਹੈ, ਜੇ ਚਾਹੁੰਦੇ ਹੋ ਕਿ ਤੁਹਾਡੇ ਬੱਚਿਆਂ ਦਾ ਪਰਿਵਾਰਕ ਜੀਵਨ ਸੁਖੀ ਹੋਵੇ ਤਾਂ ਆਪਣੇ ਬੱਚਿਆਂ ਦੇ ਵਿਆਹ ਕਰਨ ਵੇਲੇ ਇਹਨਾਂ ਗੱਲਾਂ ਦਾ ਧਿਆਨ ਰੱਖੋ। ਗੁਰੂ ਕੀ ਸਾਧ ਸੰਗਤ, ਕਿਹੜਾ ਮਾਪਾ ਨਹੀਂ ਚਾਹੁੰਦਾ ਕਿ ਸਾਡੇ ਬੱਚਿਆਂ ਦਾ ਪਰਿਵਾਰਕ ਜੀਵਨ ਸੁਖੀ ਨਾ ਹੋਵੇ? ਸੋ ਆਓ ਆਪਣੇ ਬੱਚਿਆਂ ਦੇ ਪਰਿਵਾਰਕ ਜੀਵਨ ਨੂੰ ਸੁਖੀ ਬਣਾਉਣ ਲਈ ਅੱਜ ਦੇ ਪ੍ਰਕਰਨ ਨਾਲ ਜੁੜੀਏ। ਦਾਸ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਉਹਨਾਂ ਵੱਲੋਂ ਲਿਖੀ ਪੁਸਤਕ ਸ਼ਰਧਾ ਦੀਆਂ ਗਿਆਰਾਂ ਨਿਸ਼ਾਨੀਆਂ ਪੜ੍ਹ ਰਿਹਾ ਸੀ। ਉਹਦੇ ਵਿੱਚ ਇਹ ਪ੍ਰਕਰਨ ਬੜਾ ਚੰਗਾ ਲੱਗਿਆ, ਅੱਜ ਆਪ ਸੰਗਤਾਂ ਦੇ ਨਾਲ ਸਾਂਝਾ ਕਰਨ ਲੱਗੇ ਹਾਂ। ਆਓ ਸ਼ਰਧਾ ਭਾਵਨਾ ਦੇ ਨਾਲ ਕੁਝ ਸਮਾਂ ਆਪਣੇ ਸਮੇਂ ਨੂੰ ਕੀਮਤੀ ਬਣਾਉਣ ਲਈ ਇਸ ਸਮੇਂ ਨਾਲ ਜੁੜੀਏ। ਭਾਈ ਸਾਹਿਬ ਜੀ ਇਸ ਕਿਤਾਬ ਦੇ ਵਿੱਚ ਸ਼ਰਧਾ ਦੀਆਂ ਗਿਆਰਾਂ ਨਿਸ਼ਾਨੀਆਂ ਦੇ ਵਿੱਚੋਂ ਸ਼ਰਧਾ ਦੀ ਛੇਵੀਂ ਨਿਸ਼ਾਨੀ ਵਿੱਚ ਲਿਖਦੇ ਨੇ ਕਿ ਆਪਣੇ ਸਭ ਤਰ੍ਹਾਂ ਦੇ ਨਿੱਕੇ ਵੱਡੇ ਕਾਰਜਾਂ ਵਿੱਚ ਭਾਈ ਇਹ ਗੱਲ ਜ਼ਰੂਰ ਚੈੱਕ ਕਰਿਆ ਕਰੋ ਕਿ ਗੁਰੂ ਨੂੰ ਅਸੀਂ ਪਹਿਲ ਦਿੰਨੇ ਹਾਂ ਕਿ ਦੁਨੀਆ ਨੂੰ ਪਹਿਲ ਦਿੰਨੇ ਹਾਂ। ਆਪਣੇ ਘਰ, ਆਪਣੇ ਸਕੇ ਸੰਬੰਧੀਆਂ, ਆਪਣੇ ਸੁੱਖਾਂ ਨੂੰ ਪਹਿਲ ਦਿੰਦੇ ਹਾਂ ਕਿ ਗੁਰੂ ਨੂੰ ਪਹਿਲ ਦਿੰਨੇ ਹਾਂ। ਸਾਡੀ ਜ਼ਿੰਦਗੀ ਵਿੱਚ ਚਾਰ ਸੰਸਕਾਰ ਆਉਂਦੇ ਹਨ: ਜਨਮ ਸੰਸਕਾਰ, ਅੰਮ੍ਰਿਤ ਸੰਸਕਾਰ ਤੇ ਆਨੰਦ ਸੰਸਕਾਰ ਤੇ ਅੰਤਮ ਸੰਸਕਾਰ। ਬਈ ਇਹਨਾਂ ਚਾਰਾਂ ਵਿੱਚ ਵੀ ਚੈੱਕ ਕਰਿਆ ਕਰੋ ਕਿ ਦੁਨੀਆ ਨੂੰ ਦੂਜ ਦਿੰਦੇ ਹੋ ਤੇ ਗੁਰੂ ਨੂੰ ਪਹਿਲ, ਜਾਂ ਗੁਰੂ ਨੂੰ ਦੂਜ ਤੇ ਦੁਨੀਆ ਨੂੰ ਪਹਿਲ। ਸੋ ਭਾਈ ਸਾਹਿਬ ਜੀ ਆਨੰਦ ਸੰਸਕਾਰ ਦੇ ਵਿੱਚ ਲਿਖਦੇ ਨੇ ਕਿ ਗੁਰਮੁਖ ਪਿਆਰਿਓ, ਜਦੋਂ ਸਾਡੇ ਬੱਚਿਆਂ ਦੇ ਵਿਵਾਹ ਅਸੀਂ ਕਰਨੇ ਹੁੰਦੇ ਹਨ ਤਾਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਆ ਜਿਵੇਂ ਇਸ ਦੁਨੀਆ ਵਿੱਚ ਵੀ ਦੁਨੀਆ ਨੂੰ ਦੂਜ ਤੇ ਗੁਰੂ ਨੂੰ ਪਹਿਲ ਆ ਜਿਹੜਾ ਦੁਨੀਆ ਨੂੰ ਪਹਿਲ ਦੇਣ ਵਾਲਾ ਹੋਵੇ ਨਾ, ਉਹ ਜਦੋਂ ਆਪਣੇ ਲੜਕੇ ਵਾਸਤੇ ਰਿਸ਼ਤਾ ਦੇਖੇਗਾ ਤਾਂ ਉਹ ਇਹ ਦੇਖੇਗਾ ਕਿ ਲੜਕੀ ਸੁੰਦਰ ਹੋਵੇ, ਲੜਕੀ ਸੁੰਦਰ ਹੋਵੇ, ਪੜ੍ਹੀ ਲਿਖੀ ਹੋਵੇ, ਕੱਦ ਕਾਠ ਮੈਚ ਕਰਦਾ ਹੋਵੇ ਤੇ ਜਾਤ ਤੇ ਜਾਤ ਬਰਾਦਰੀ ਬਰਾਬਰ ਦੀ ਹੋਵੇ। ਇਹ ਸਭ ਦੁਨਿਆਵੀ ਗੱਲਾਂ ਹਨ, ਪਰ ਗੁਰੂ ਨੂੰ ਪਹਿਲ ਦੇਣ ਵਾਲਾ ਇਹਨਾਂ ਚੀਜ਼ਾਂ ਦੇ ਨਾਲ ਨਾਲ ਇਹ ਵੀ ਪਤਾ ਕਰਦਾ ਹੈ ਕਿ ਜਿਸ ਬੱਚੀ ਦੇ ਮੇਰੇ ਘਰ ਦੀ ਨੂੰਹ ਬਣਨਾ ਹੈ, ਬਈ ਉਸ ਨੂੰ ਜਪਜੀ ਸਾਹਿਬ ਕੰਠ ਹੈ ਕਿ ਨਹੀਂ, ਉਸਨੇ ਅੰਮ੍ਰਿਤ ਛਕਿਆ ਹੈ ਕਿ ਨਹੀਂ, ਨਿਤਨੇਮ ਕਰਦੀ ਹੈ ਜਾਂ ਨਹੀਂ, ਕੀਰਤਨ ਦੀ ਦਾਤ ਉਸ ਨੂੰ ਝੋਲੀ ਵਿੱਚ ਪਈ ਹੋਈ ਹੈ ਕਿ ਨਹੀਂ। ਆਪ ਹੀ ਦੱਸੋ ਬਈ ਨਿਰੀ ਸੋਹਣੀ ਤੇ ਪੈਸੇ ਵਾਲੀ ਨੂੰਹ ਲਿਆ ਕੇ ਕੀ ਕਰੋਗੇ, ਜਿਹੜੀ ਸਾਰਾ ਦਿਨ ਟੀਵੀ ਲਾ ਕੇ ਹੀ ਬੈਠੀ ਰਹੇਗੀ ਜਾਂ ਨਾਵਲ ਪੜ੍ਹਦੀ ਰਹੇਗੀ। ਜਿਹੜਾ ਗੁਰੂ ਨੂੰ ਇੱਕ ਨੰਬਰ ਤੇ ਰੱਖਦਾ ਹੈ, ਉਹ ਇਹ ਗੱਲਾਂ ਪਹਿਲਾਂ ਧਿਆਨ ਵਿੱਚ ਰੱਖਦਾ ਹੈ ਕਿ ਮੇਰੇ ਘਰ ਜੋ ਨੂੰਹ ਆਵੇ ਉਹ ਨਾਮ ਵਿੱਚ ਰੰਗੀ ਹੋਈ ਹੋਵੇ, ਨਾਮ ਜਪਣ ਵਾਲੀ ਹੋਵੇ। ਇਸੇ ਤਰ੍ਹਾਂ ਲੜਕੀ ਲਈ ਰਿਸ਼ਤਾ ਵੇਖਣਾ ਹੋਵੇ ਤੇ ਆਮ ਤੌਰ ਤੇ ਅਸੀਂ ਇਹੀ ਦੇਖਦੇ ਹਾਂ ਕਿ ਲੜਕੇ ਦਾ ਕਾਰੋਬਾਰ ਚੰਗਾ ਹੋਵੇ, ਪੜ੍ਹਿਆ ਲਿਖਿਆ ਹੋਵੇ, ਮਾਇਆ ਹੋਵੇ, ਆਪਣਾ ਮਕਾਨ ਹੋਵੇ। ਇਹ ਸਭ ਚੀਜ਼ਾਂ ਵੀ ਵੇਖਣੀਆਂ ਹਨ। ਇਹ ਨਹੀਂ ਵੀ ਇਹ ਨਹੀਂ ਵੇਖਣੀਆਂ, ਇਹ ਵੀ ਵੇਖਣੀਆਂ ਹਨ। ਪਰ ਜਿੱਥੇ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ, ਨਾਲ ਹੀ ਇਹ ਵੀ ਜ਼ਰੂਰ ਵੇਖਿਆ ਕਰੋ ਕਿ ਲੜਕਾ ਅੰਮ੍ਰਿਤਧਾਰੀ ਹੈ ਕਿ ਨਹੀਂ, ਸਿੱਖੀ ਵਿੱਚ ਪੂਰਾ ਹੈ ਕਿ ਨਹੀਂ। ਜਿਹੜਾ ਗੁਰੂ ਨੂੰ ਇੱਕ ਨੰਬਰ ਤੇ ਰੱਖਦਾ ਹੈ ਨਾ ਸਾਧ ਸੰਗਤ, ਉਸ ਦੇ ਮਨ ਵਿੱਚ ਇਹ ਰੀਝ ਹੁੰਦੀ ਹੈ ਕਿ ਬਈ ਮੇਰਾ ਜਵਾਈ ਅੰਮ੍ਰਿਤਧਾਰੀ ਹੋਵੇ, ਜਿਸ ਦੇ ਸਦਕੇ ਮੇਰੀ ਵੀ ਕੁਲ ਤਰ ਜਾਵੇ। ਆਮ ਬੰਦਾ ਦੂਸਰੀਆਂ ਚੀਜ਼ਾਂ ਵੇਖਦਾ ਹੈ, ਪਰ ਇੱਧਰ ਕੋਈ ਧਿਆਨ ਹੀ ਨਹੀਂ ਦਿੰਦਾ। ਇਤਿਹਾਸ ਵੱਲ ਝਾਤੀ ਮਾਰੀਏ ਨਾ, ਗੁਰੂ ਅਮਰਦਾਸ ਜੀ ਦੇ ਮਹਿਲ ਮਾਤਾ ਮਨਸਾ ਦੇਵੀ ਜੀ ਨੇ ਜਦੋਂ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਬੀਬੀ ਭਾਨੀ ਜਵਾਨ ਹੋ ਗਈ ਹੈ, ਉਸ ਲਈ ਕੋਈ ਲੜਕਾ ਦੱਸੋ, ਤਾਂ ਸਤਿਗੁਰੂ ਕਹਿਣ ਲੱਗੇ ਕਿਹੋ ਜਿਹਾ ਹੋਵੇ। ਉਧਰੋਂ ਉਸ ਸਮੇਂ ਅਚਾਨਕ ਭਾਈ ਜੇਠਾ ਜੀ ਸਿਰ ਤੇ ਸੇਵਾ ਦਾ ਵਾਲਟਾ ਚੁੱਕੀ ਲੰਘੇ ਨਾ, ਤਾਂ ਮਾਤਾ ਜੀ ਦੀ ਨਜ਼ਰ ਉਹਨਾਂ ਤੇ ਪਈ ਤੇ ਆਖ ਦਿੱਤਾ, ਮਹਾਰਾਜ ਬਸ ਇਹੋ ਜਿਹਾ ਹੋਵੇ। ਤਾਂ ਸਤਿਗੁਰੂ ਕਹਿਣ ਲੱਗੇ ਇਹੋ ਜਿਹਾ ਤਾਂ ਭਾਈ ਬਸ ਇਹੀ ਹੈ, ਇਹੋ ਜਿਹਾ ਤਾਂ ਇਹੀ ਹੈ। ਜਿਹੜੀ ਗੱਲ ਗੁਰੂ ਕੀ ਸਾਧ ਸੰਗਤ ਦਾਸ ਸਾਂਝੀ ਕਰਨਾ ਚਾਹੁੰਦਾ ਹੈ, ਧਿਆਨ ਦੇਣਾ ਕਿ ਤੀਸਰੇ ਪਾਤਸ਼ਾਹ ਨੇ ਆਪਣੀ ਬੱਚੀ ਲਈ ਵਰ ਲੱਭਿਆ ਤੇ ਭਾਈ ਜੇਠਾ ਜੀ ਵਿੱਚ ਕਿਹੜੀ ਚੀਜ਼ ਵੇਖੀ?
ਜੇ ਦੁਨੀਆ ਦੇ ਪੱਖ ਤੋਂ ਵੇਖੀਏ ਤਾਂ mata pita ਦਾ ਸਾਇਆ ਵੀ ਸਿਰ ਤੇ ਨਹੀਂ, ਨਾਨੀ ਨੇ ਪਾਲਿਆ, ਘੁੰਗਣੀਆਂ ਵੇਚ ਕੇ ਗੁਜ਼ਾਰਾ ਕਰਦੇ ਹਨ, ਇਤਨੀ ਗਰੀਬੀ, ਦੁਨਿਆਵੀ ਪੜ੍ਹਾਈ ਲਿਖਾਈ ਵੀ ਕੋਈ ਨਹੀਂ। ਭਾਵੇਂ ਜਦੋਂ ਸੇਵਾ ਕਰਕੇ ਕਪਾਟ ਖੁੱਲ੍ਹ ਗਏ, ਫਿਰ ਜੋ ਪੜ੍ਹਾਈ ਕਰ ਗਏ, ਜੋ ਦਰਜਾ, ਜੋ ਅਹੁਦਾ ਪ੍ਰਾਪਤ ਹੋ ਗਿਆ ਨਾ, ਫਿਰ ਸਭ ਦੁਨਿਆਵੀ ਗੱਲਾਂ ਪਿੱਛੇ ਰਹਿ ਗਈਆਂ। ਪਰ ਸਾਡੀ ਜੋ ਵਿਚਾਰ ਚੱਲ ਰਹੀ ਹੈ ਕਿ ਜਦੋਂ ਗੁਰੂ ਸਾਹਿਬ ਨੇ ਆਪਣੀ ਬੱਚੀ ਦਾ ਉਹਨਾਂ ਨਾਲ ਰਿਸ਼ਤਾ ਕੀਤਾ ਤਾਂ ਉਸ ਸਮੇਂ ਉਹਨਾਂ ਦੀ ਕੀ ਪੋਜੀਸ਼ਨ ਸੀ, ਉਸ ਵੇਲੇ ਕਿਹੜੀ ਚੀਜ਼ ਵੇਖ ਕੇ ਗੁਰੂ ਸਾਹਿਬ ਨੇ ਆਪਣੀ ਬੱਚੀ ਦਾ ਹੱਥ ਉਹਨਾਂ ਨੂੰ ਫੜਾਇਆ, ਜੋ ਉਹਨਾਂ ਨੇ ਭਾਈ ਜੇਠਾ ਜੀ ਵੱਲ ਇਸ਼ਾਰਾ ਕਰਕੇ ਬਚਨ ਕੀਤਾ ਸੀ ਕਿ ਇਸ ਦੇ ਵਰਗਾ ਬਸ ਇਹੀ ਹੈ। ਉਹ ਇਹ ਸੀ ਸਾਧ ਸੰਗਤ ਕਿ ਜਿਹੜੀ ਮੁਹਾਰਤ ਵਿੱਚ, ਜਿਹੜੀ ਮੁਹਾਰਤ ਇਸ ਦੇ ਅੰਦਰ ਹੈ ਹੋਰ ਉਹ ਹੋਰ ਕਿਸੇ ਕੋਲ ਨਹੀਂ। ਗੁਰੂ ਅਮਰਦਾਸ ਜੀ ਜਾਣਦੇ ਸਨ ਕਿ ਇਹ ਸਭ ਤੋਂ ਅਨਮੋਲ ਤੇ ਉੱਤਮ ਪਦ ਹੈ, ਜਿਹੜੀ ਅਵਸਥਾ, ਜਿਹੜਾ ਸਹਿਜ, ਜਿਹੜਾ ਸਿਮਰਨ, ਜਿਹੜਾ ਆਨੰਦ, ਜਿਹੜੀ ਬੰਦਗੀ ਉਸ ਦੇ ਅੰਦਰ ਹੈ, ਉਸ ਦਾ ਸਦਕਾ ਸਭ ਕੁਝ ਚੱਲਿਆ ਆਵੇਗਾ। ਇਸੇ ਲਈ ਤੁਸੀਂ ਵੀ ਜਦੋਂ ਬੱਚੀ ਲਈ ਰਿਸ਼ਤਾ ਲੱਭਦੇ ਹੋ ਤਾਂ ਜਿੱਥੇ ਦੂਸਰੀਆਂ ਚੀਜ਼ਾਂ ਵੇਖਦੇ ਹੋ, ਉੱਥੇ ਇਹ ਵੀ ਜ਼ਰੂਰ ਵੇਖਿਆ ਕਰੋ ਕਿ ਲੜਕੇ ਅੰਦਰ ਗੁਰਮਤਿ ਹੈ ਕਿ ਨਹੀਂ, ਉਸ ਨੂੰ ਜਪਜੀ ਸਾਹਿਬ ਯਾਦ ਹੈ ਕਿ ਨਹੀਂ, ਸੁਖਮਨੀ ਸਾਹਿਬ ਦਾ ਪਾਠ ਰੋਜ਼ ਪੂਰਾ ਜੇ ਨਹੀਂ ਤਾਂ ਛੇ ਅਸ਼ਟਪਦੀਆਂ ਜਾਂ ਬਾਰਾਂ ਅਸ਼ਟਪਦੀਆਂ ਪੜ੍ਹਦਾ ਹੈ ਕਿ ਨਹੀਂ। ਇਹਨਾਂ ਗੱਲਾਂ ਤੋਂ ਨਿਚੋੜ ਤੁਹਾਡੇ ਸਾਹਮਣੇ ਆ ਜਾਵੇਗਾ ਕਿ ਜਿਸ ਨੂੰ ਮੈਂ ਜਵਾਈ ਬਣਾਉਣ ਜਾ ਰਿਹਾ ਹਾਂ ਉਹ ਕਿੰਨਾ ਕੁ ਗੁਰੂ ਵੱਲ ਲੱਗਾ ਹੈ। ਪਰ ਇਹੋ ਜਿਹੇ ਸਵਾਲ ਆਪਣੇ ਬੱਚੇ ਜਾਂ ਬੱਚੀ ਲਈ ਕੋਈ ਰਿਸ਼ਤਾ ਦੇਣ ਲੱਗਿਆਂ ਉਹੀ ਪੁੱਛੇਗਾ ਵੀ ਜਿਹੜਾ ਗੁਰੂ ਨੂੰ ਪਹਿਲੇ ਨੰਬਰ ਤੇ ਰੱਖਣ ਵਾਲਾ ਹੋਵੇਗਾ, ਕਿਉਂਕਿ ਗੁਰੂ ਨੂੰ ਇੱਕ ਨੰਬਰ ਤੇ ਰੱਖਣ ਵਾਲੇ ਦੇ ਅੰਦਰ ਇਹ ਰੀਝ ਹੁੰਦੀ ਹੈ ਕਿ ਗੁਰਮਤਿ ਤੇ ਚੱਲਣ ਵਾਲੇ ਧਰਮੀ ਬੇਟੇ ਨਾਲ ਮੇਰੀ ਸਾਂਝ ਪਵੇ। Baba Nand Singh Ji ਬਚਨ ਕਰਦੇ ਸਨ ਸਾਧ ਸੰਗਤ ਕਿ ਕਿਸੇ ਸ਼ਰਾਬੀ ਦੀ ਧੀ ਨੂੰ ਬੇਸ਼ੱਕ ਆਪਣੀ ਨੂੰਹ ਬਣਾ ਲੈ, ਪਰ ਕਿਸੇ ਸ਼ਰਾਬੀ ਘਰ ਆਪਣੀ ਧੀ ਨਹੀਂ ਦੇਣੀ, ਕਿਉਂਕਿ ਕਿਸੇ ਸ਼ਰਾਬੀ ਘਰ ਆਪਣੀ ਧੀ ਦੇ ਦਿੱਤੀ ਤਾਂ ਇਹ ਪਾਪ ਹੋ ਜਾਵੇਗਾ ਕਿ ਬੱਚੀ ਨਰਕ ਵਿੱਚ ਭੇਜ ਦਿੱਤੀ। ਉਹ ਹੱਥ ਜਿਨ੍ਹਾਂ ਨੇ ਗੁਟਕਾ ਸਾਹਿਬ ਪੜ੍ਹਨਾ ਸੀ, ਉਹ ਹੱਥ ਜਿਨ੍ਹਾਂ ਨੇ ਗੁਟਕਾ ਸਾਹਿਬ ਫੜਨਾ ਸੀ ਪਤੀ ਨੂੰ ਸ਼ਰਾਬ ਦੇ ਗਲਾਸ ਬਣਾ ਕੇ ਦੇਣਗੇ। ਉਹ ਹੱਥ ਜਿਨ੍ਹਾਂ ਨੇ ਮਾਲਾ ਫੜਨੀ ਸੀ ਉਹ ਮਾਸ ਬਣਾਉਣਗੇ। ਜੇਕਰ ਕਿਸੇ ਸ਼ਰਾਬੀ ਦੀ ਧੀ ਨੂੰ ਨੂੰਹ ਬਣਾ ਕੇ ਲਿਆਉਂਦੇ ਹੋ ਤਾਂ ਇਹ ਪੁੰਨ ਦਾ ਕੰਮ ਹੈ, ਕਿਉਂਕਿ ਉਸ ਨੂੰ ਨਰਕਾਂ ਵਿੱਚੋਂ ਕੱਢ ਕੇ ਸਵਰਗਾਂ ਵਿੱਚ ਲੈ ਆਉਂਦਾ ਹੈ।
ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੀ ਵਚਨ ਹਨ ਕਿ ਬਈ ਧੀ ਦਾ ਨਾਤਾ ਕਰਨ ਵੇਲੇ ਦੋ ਚੀਜ਼ਾਂ ਜ਼ਰੂਰ ਵੇਖੋ। ਧੀ ਦਾ ਨਾਤਾ ਕਰਨ ਵੇਲੇ ਇਹ ਦੋ ਚੀਜ਼ਾਂ ਜ਼ਰੂਰ ਵੇਖੋ। ਇੱਕ ਤਾਂ ਇਹ ਕਿ ਜਿੱਥੇ ਰਿਸ਼ਤਾ ਕਰ ਰਹੇ ਹੋ ਘਰ ਵਿੱਚ ਸਿੱਖੀ ਹੈ ਕਿ ਨਹੀਂ, ਦੂਸਰਾ ਉਹਨਾਂ ਦੀ ਕਿਰਤ ਸੁੱਚੀ ਹੈ ਕਿ ਨਹੀਂ। ਇਹੋ ਜਿਹੇ ਘਰ ਵਿੱਚ ਭੇਜੀ ਧੀ ਤਕਰੀਬਨ ਸੁਖੀ ਰਹਿੰਦੀ ਹੈ। ਦੁਨੀਆ ਨੂੰ ਇੱਕ ਨੰਬਰ ਤੇ ਰੱਖਣ ਵਾਲਾ ਸਿਰਫ ਪੈਸਾ ਤੇ ਸੁੰਦਰਤਾ ਵੇਖਦਾ ਹੈ, ਉਹ ਗੁਰਸਿੱਖੀ ਨਹੀਂ ਵੇਖਦਾ। ਬਈ ਜੋ ਗੁਰਸਿੱਖ ਹੈ, ਅਧਿਆਤਮਕ ਹੈ, ਉਹ ਗੁਰੂ ਨੂੰ ਇੱਕ ਨੰਬਰ ਤੇ ਰੱਖਦਾ ਹੈ, ਉਹ ਨਿਤਨੇਮ ਗੁਰਸਿੱਖੀ ਨੂੰ ਵੀ ਵੇਖਦਾ ਹੈ। ਇਸ ਤੋਂ ਇਲਾਵਾ ਜੋ Anand karaj ਸਮੇਂ ਵਿਆਹ ਪਾਰਟੀਆਂ ਨੂੰ ਮੀਟ ਸ਼ਰਾਬ ਦੇ ਦੌਰ ਚਲਾਏ ਜਾਂਦੇ ਹਨ, ਵੀ ਇਹ ਕੰਮ ਵੀ ਉਹੀ ਕਰਦੇ ਹਨ ਜਿਹੜੇ ਗੁਰੂ ਨੂੰ ਮੁੱਖ ਨਹੀਂ ਰੱਖਦੇ। ਉਹ ਕਹਿ ਦਿੰਦੇ ਹਨ ਕਿ ਦੁਨੀਆਦਾਰੀ ਆ ਦੁਨੀਆਦਾਰੀ ਵੇਖਣੀ ਹੈ, ਸਾਨੂੰ ਤਾਂ ਦੁਨੀਆਦਾਰੀ ਵੇਖਣੀ ਪੈਂਦੀ ਹੈ। ਵਿਆਹ ਸ਼ਾਦੀਆਂ ਤੇ ਰਿਸ਼ਤੇਦਾਰ ਨਾਰਾਜ਼ ਹੋ ਜਾਂਦੇ ਹਨ। ਆਪ ਕਹਿੰਦੇ ਹਨ ਕਿ ਇਸ ਦੇ ਬਗੈਰ ਤਾਂ ਵਿਆਹ ਸ਼ਾਦੀਆਂ ਦਾ ਰੰਗ ਹੀ ਨਹੀਂ ਬੱਝਦਾ। ਇਹ ਹੈ ਦੁਨੀਆ ਨੂੰ ਇੱਕ ਨੰਬਰ ਤੇ ਰੱਖਣਾ, ਇਸ ਵਿੱਚ ਗੁਰੂ ਦੀ ਪ੍ਰਸੰਨਤਾ ਨਹੀਂ। ਫਿਰ ਤੁਸੀਂ ਇਹ ਵੀ ਅੰਦਾਜ਼ਾ ਲਾਵੋ ਕਿ ਕਿੱਥੇ ਤੇ ਤੁਹਾਨੂੰ ਚਾਹੀਦਾ ਹੈ ਕਿ ਬੱਚੇ ਬੱਚੀ ਦਾ ਸਿਰ ਜੋੜ ਰਹੇ ਹੋ, ਉਹਨਾਂ ਦੀ ਨਵੀਂ ਜ਼ਿੰਦਗੀ ਲਈ ਸਭ ਦੀਆਂ ਅਸੀਸਾਂ ਇਕੱਠੀਆਂ ਕਰੋ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਤਾਂ ਕਿ ਤੁਹਾਡੇ ਬੱਚਿਆਂ ਦਾ ਆਉਣ ਵਾਲਾ ਪਰਿਵਾਰਕ ਜੀਵਨ ਖੁਸ਼ਹਾਲ ਹੋਵੇ। ਤੇ ਕਿੱਥੇ ਤੁਸੀਂ ਵੀ ਅਨੇਕਾਂ ਜੀਵਾਂ ਨੂੰ, ਆ ਬੱਕਰਿਆਂ ਨੂੰ, ਮੁਰਗੀਆਂ ਨੂੰ, ਆ ਬੱਕਰਿਆਂ ਮੁਰਗਿਆਂ ਨੂੰ ਮਰਵਾ ਕੇ ਆਪਣੇ ਬੱਚਿਆਂ ਲਈ ਉਹਨਾਂ ਦੀਆਂ ਬਦਦੁਆਵਾਂ ਸਹੇੜ ਰਹੇ ਹੋ ਤੇ ਪਾਪਾਂ ਦੇ ਭਾਗੀ ਬਣ ਰਹੇ ਹੋ। ਵੀ ਜੇ ਚਾਹੁੰਦੇ ਹੋ ਕਿ ਤੁਹਾਡੇ ਬੱਚਿਆਂ ਦਾ ਪਰਿਵਾਰਕ ਜੀਵਨ ਸੁਖੀ ਹੋਵੇ, ਬੱਚਿਆਂ ਦਾ ਜੀਵਨ ਸੁਹਿਲਾ ਹੋਵੇ, ਖੁਸ਼ੀਆਂ ਭਰਿਆ ਹੋਵੇ, ਤਾਂ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖਿਆ ਕਰੋ ਕਿ ਬੱਚਿਆਂ ਦੇ Anand karaj ਵਿੱਚ ਵੀ ਦੁਨੀਆ ਨੂੰ ਦੂਸਰੇ ਨੰਬਰ ਤੇ ਅਤੇ ਗੁਰੂ ਨੂੰ ਇੱਕ ਨੰਬਰ ਤੇ ਰੱਖੀਏ। ਸੋ ਸਾਧ ਸੰਗਤ, ਇਹ ਸੀ ਅੱਜ ਦਾ ਪ੍ਰਕਰਨ। ਸਤਿਗੁਰੂ ਪਾਤਸ਼ਾਹ ਮਹਾਰਾਜ ਮਿਹਰ ਕਰਨ। ਸੋ ਆ ਕਈ ਵਾਰੀ ਤਾਂ ਦੇਖੀਦਾ ਹੈ ਗੁਰੂ ਕੀ ਸਾਧ ਸੰਗਤ, ਪੋਹ ਦੇ ਮਹੀਨੇ ਦੇ ਵਿੱਚ ਵੀ ਆ ਐਡੇ ਐਡੇ ਸ਼ਹੀਦੀ ਸਾਕੇ ਆ ਜਿਹੜੇ ਸਤਿਗੁਰ ਦੇ ਅੱਗੇ ਅਸੀਂ ਬੱਚਿਆਂ ਦੇ Anand karaj ਕਰਦੇ ਹਾਂ, ਉਹਨਾਂ ਸਤਿਗੁਰਾਂ ਨੇ ਸਿੱਖੀ ਖਾਤਰ ਸਾਡੇ ਲਈ ਸਾਰਾ ਸਰਵੰਸ ਕੁਰਬਾਨ ਕਰ ਦਿੱਤਾ, ਆਪਣੇ ਬੱਚਿਆਂ ਨੂੰ ਸਾਡੇ ਉੱਤੋਂ ਵਾਰ ਦਿੱਤਾ।
ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ, ਕਹਿਣ ਵਾਲੇ ਸਤਿਗੁਰੂ ਦੇ ਅੱਗੇ ਜਦੋਂ ਅਸੀਂ ਆਪਣੇ ਬੱਚਿਆਂ ਦੇ Anand karaj ਕਰਦੇ ਹਾਂ, ਸਾਧ ਸੰਗਤ ਇਹ ਗੱਲ ਜ਼ਰੂਰ ਯਾਦ ਰੱਖਣੀ ਚਾਹੀਦੀ ਹੈ ਕਿ ਪੋਹ ਦੇ ਮਹੀਨੇ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਜੀ ਨੇ ਅਨੰਦਪੁਰ ਦਾ ਕਿਲ੍ਹਾ ਛੱਡਿਆ ਤੇ ਚਮਕੌਰ ਗੜੀ ਦੇ ਵਿੱਚ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਅਤੇ ਸਰਹੰਦ ਦੇ ਵਿੱਚ ਨੀਹਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਗੁਰੂ ਕੀ ਸਾਧ ਸੰਗਤ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀਆਂ ਨੂੰ ਔਰ ਮਾਤਾ ਗੁਜਰ ਕੌਰ ਜੀ ਨੂੰ ਸਾਡੇ ਲਈ ਕੁਰਬਾਨ ਕਰਕੇ ਸਾਨੂੰ ਆਹ ਦਿਨ ਦਿੱਤੇ ਹਨ, ਸਾਨੂੰ ਖੁਸ਼ੀਆਂ ਬਖਸ਼ੀਆਂ ਹਨ, ਸਾਨੂੰ ਰਾਜ ਭਾਗ ਦੇ ਮਾਲਕ ਬਣਾਇਆ ਹੈ। ਸੋ ਆਓ ਇਹਨਾਂ ਦਿਨਾਂ ਦੇ ਵਿੱਚ ਕਦੇ ਵੀ ਆਪਣੇ ਬੱਚਿਆਂ ਦੇ ਵਿਵਾਹਾਂ ਦਾ ਪ੍ਰੋਗਰਾਮ ਨਾ ਕਰੀਏ, ਕੋਈ ਖੁਸ਼ੀਆਂ ਦੇ ਪ੍ਰੋਗਰਾਮ ਨਾ ਕਰੀਏ, ਵੱਧ ਤੋਂ ਵੱਧ ਨੇਮ ਕਰੀਏ, ਬਾਣੀ ਪੜ੍ਹੀਏ, ਸਿਮਰਨ ਕਰੀਏ ਤੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰ ਇਤਿਹਾਸ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ ਜੀ ਦੇ ਜੀਵਨ ਇਤਿਹਾਸ ਔਰ ਸ਼ਹੀਦੀ ਇਤਿਹਾਸ ਨੂੰ ਸੁਣਾ ਕੇ ਬੱਚਿਆਂ ਨੂੰ ਗੁਰੂ ਦੇ ਲੜ ਲਾਈਏ ਤਾਂ ਕਿ ਬੱਚਿਆਂ ਦਾ ਵੀ ਗੁਰੂ ਦੇ ਨਾਲ ਪਿਆਰ ਬਣੇ। ਤੇ ਇਹਨਾਂ ਗੱਲਾਂ ਨੂੰ ਯਾਦ ਰੱਖੀਏ, ਸਾਡੇ ਲਈ ਗੁਰੂ ਸਾਹਿਬ ਨੇ ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕੀਤੀਆਂ ਹਨ। ਸਾਨੂੰ ਇਹਨਾਂ ਦਿਨਾਂ ਵਿੱਚ ਬੱਚਿਆਂ ਦੇ ਵਿਆਹ ਕਰਨੇ ਕਦਾਚਿਤ ਵੀ ਸੋਭਾ ਨਹੀਂ ਦਿੰਦੇ। ਸੋ ਆਓ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਆਪ ਸੂਝਵਾਨ ਹੋ, ਸਿਆਣੇ ਹੋ, ਵੱਧ ਤੋਂ ਵੱਧ ਗੁਰ ਇਤਿਹਾਸ ਨੂੰ ਸਰਵਣ ਕਰੋ, ਬਾਣੀ ਪੜ੍ਹੋ, ਫਿਰ ਕੀ ਹੋਏਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।